पु थी लेकिन ਦੇਖੋ ਗੁਰਮੁਖੀ ਦੀ ਵੀ ਅਕਲ ਲਿਖੇ ਹੋਏ ਨੇ ਤੇ ਨਾ ਵੀ ਨਾ ਤੁਸੀਂ ਇਹ ਦੇਖਦੇ ਹੋ ਕਿ ਇਹ ਆਪਾਂ ਇਹ ਕਹਿ ਸਕਦੇ ਹਾਂ ਮਧਾਨੀ ਜਿਹਦਾ ਆਪਾਂ ਇੱਧਰ ਲਿਆਓ ਜਿਹੜੀ ਆਪਾਂ ਲੱਸੀ ਦੇ ਦਿਤਦੇ ਆ ਇਹ ਵੀ ਬੜੀ ਸੋਹਣੀ ਸ਼ੇਰ ਦੇ ਕੇ ਬੜੀ ਵਧੀਆ ਖਜਾਬੜ ਕੀਤੀ ਹੋਈ ਹੈ ਪਿੰਡ ਦੀ ਵੀ ਗੱਲ ਬਹੁਤ ਜ਼ਿਆਦਾ ਹੈ ਅਸੀਂ ਕੀਤੀ ਤਾਂ ਗੱਲਬਾਤ ਕਰਨ ਤੋਂ ਬਾਅਦ শুরু করতে মর্তি هل <applause> देखो ये लाली लपड़ लपड़ी खुद मार देर ਸ਼ੁਰੂ ਕਰਦਾ ਕੋਈ ਸੁਸਤ ਦਾ ਹਮ ਰਹਿਮਾਨ ਦੀ ਜੁਨੀ ਬਣਾ ਰਹੀ ਹਾਂ ਹਾਂ ਮੈਂ ਕਿਹੜਾ ਪੰਡਤ ਹਟਾ ਜੀ ਹਾਂ ਸਹੀ ਦੀ ਚੱਠਾ ਨਾਮ ਹੈ ਜੀ ਮੇਰਾ ਸਾਧੂ ਵੜੀ ਪਿੰਡ ਹੈ ਜੀ ਇਹ ਪਿੰਡ ਨੂੰ ਖੂਬਸੂਰਤ ਬਣਾਉਣ ਲਈ ਇਹ ਜਹਾਂ ਚ ਕਿਵੇਂ ਆਇਆ ਤੇ ਕੀ ਕੀ ਕੀਤਾ ਗਿਆ ਪਿੰਡ ਅ ਪਿੰਡ ਨੂੰ ਜੀ ਖੂਬਸੂਰਤ ਬਣਾਉਣ ਚ ਜੀ ਪੰਚਾਇਤ ਦਾ ਜਿੱਥੇ ਰੋਲ ਹੈਗਾ ਹੀ ਹੈਗਾ ਉੱਥੇ ਵਰਿੰਦਰ ਦਾ ਵੀ ਬਰਾਬਰ ਦਾ ਰੋਲ ਹੈ ਜੀ ਸਾਡੇ ਪਿੰਡ ਦਾ ਨੌਜਵਾਨ ਹੈ ਜੀ ਮੁੰਡਾ ਗੀਤਕਾਰ ਵੀ ਹੈ ਗਾਇਕ ਵੀ ਹੈ ਜੀ ਤੇ ਇਹਦੇ ਇੱਕ ਜਹਨ ਚ ਸੀਗਾ ਵੀ ਆਪਾਂ ਇੱਕ ਨਿਊ ਡਿਜ਼ਾਈਨ ਦੇਣਾ ਹੈ ਜੀ ਤਾਂ ਇਸਨੇ ਸਾਡੇ ਨਾਲ ਪੰਚਾਇਤ ਨਾਲ ਬਹਿ ਕੇ ਰਾਇ مشਵਰਾ ਕਰਿਆ ਜੀ ਤੇ ਉਸਨੇ ਉਹ ਤੇ ਕੰਮ ਕਰਿਆ ਜੀ ਤੇ ਤੁਸੀਂ ਜਿਵੇਂ ਤੁਸੀਂ ਦੇਖ ਰਹੇ ਹੋ ਜੀ ਪੇਂਟ ਘਰਾਂ ਨੂੰ ਚੱਲ ਰਿਹਾ ਹੈ ਜੀ ਇੱਕ ਲਾਲ ਪੇਂਟ ਇੱਕ ਥੀਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਜੋ ਵਿਰਾਸਤੀ ਰੰਗ ਨੇ ਪੁਰਾਣੇ ਉਹ ਉਹਨਾਂ ਨਾਲ ਅਸੀਂ ਪਿੰਡ ਨੂੰ ਸਾਰੇ ਨੂੰ ਸਜਾ ਰਹੇ ਹਾਂ ਜੀ ਸੈਕੰਡਲੀ ਤੁਸੀਂ ਸਾਈਨ ਬੋਰਡ ਦੇਖੇ ਨੇ ਨੇਮ ਬੋਰਡ ਦੇਖੇ ਨੇ ਜੀ ਅ ਪੰਚਾਇਤ ਦੇ ਗ੍ਰਾਮ ਪੰਚਾਇਤ ਦੇ ਕੰਟੈਕਟ ਨੇ ਜੀ ਉਹਤੇ ਮੈਂਬਰਾਂ ਦੇ ਸਰਪੰਚ ਦਾ ਵੀ ਜੇ ਕਿਸੇ ਨੇ ਕਿਸੇ ਵੀ ਮੈਂਬਰ ਜਾਂ ਸਰਪੰਚ ਨੂੰ ਮਿਲਣਾ ਤਾਂ ਉਹ ਆਸਾਨੀ ਨਾਲ ਕਾਲ ਕਰਕੇ ਮਿਲ ਸਕਦਾ ਹੈ ਜੀ ਤੇ ਉਸ ਤੋਂ ਬਾਅਦ ਜਿਵੇਂ ਸਕਿਲਡ ਵਰਕਰ ਨੇ ਜੀ ਪਿੰਡ ਚ ਕਿਸੇ ਵੀ ਕੰਮ ਦੇ ਕਿੱਤੇ ਚ ਮਾਹਰ ਨੇ ਉਹਨਾਂ ਦੇ ਬੋਰਡ ਨੇ ਜੀ ਉਹਨਾਂ ਦੀਆਂ ਤਸਕਤੀਆਂ ਲਾਈਆਂ ਗਈਆਂ ਨੇ ਉਹਨਾਂ ਦੇ ਨਾਮ ਤੇ ਵਕਾਇਦਾ ਉਹਨਾਂ ਦਾ ਕੰਟੈਕਟ ਲਿਖ ਕੇ ਜੀ ਤੇ ਉਸ ਤੋਂ ਬਾਅਦ ਸਾਰੇ ਪਿੰਡ ਨੂੰ ਜੀ ਇੱਕ ਗ੍ਰੇਨਰੀ ਬੁੱਟੇ ਲਾਏ ਗਏ ਨੇ ਜੀ ਤਾਂ ਜੋ ਹਰਿਆ-ਭਰਿਆ ਹੋ ਸਕੇ ਜੀ ਤੇ ਸਾਫ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਜੀ ਤੇ ਇਹ ਤੁਸੀਂ ਇੱਕ ਹੋਰ ਦੇਖਿਆ ਹੋਣਾ ਵੀ ਜਿੰਨੇ ਵੀ ਵਿਰਾਸਤੀ ਚੀਜ਼ਾਂ ਨੇ ਜੀ ਉਹਨਾਂ ਨੂੰ ਪੇਸ਼ ਕੀਤਾ ਗਿਆ ਜੀ ਤਾਂ ਜੋ ਪ੍ਰਾਤਨ ਸਾਡਾ ਵਿਰਸਾ ਸੀਗਾ ਉਹਨੂੰ ਮੋੜ ਵੀ ਅਗਰ ਕਰੇ ਜਾ ਸਕੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹੀ ਅਪੀਲ ਹੈ ਜੀ ਵੀ ਜਿਵੇਂ ਉਹਦੀ ਸੋਚ ਹੈ ਰੰਗਲਾ ਪੰਜਾਬ ਬਣਾਉਣ ਦੀ ਤਾਂ ਅਸੀਂ ਕੇ ਰੰਗਲਾ ਫੰਡ ਬਣਾਉਣ ਤੋਂ ਸ਼ੁਰੂਆਤ ਕਰੀ ਹੈ ਜੀ ਤੇ ਉਹ ਹੁਣ ਅਪੀਲ ਕਰਦੇ ਆ ਬੇਨਤੀ ਕਰਦੇ ਆ ਜੀ ਵੀ ਉਹ ਸਾਨੂੰ ਗ੍ਰਾਂਟ ਦੇਣ ਦੀ ਤਾਂ ਜੋ ਅਸੀਂ ਇਸ ਤੋਂ ਵੀ ਵਧੀਆ ਕਰ ਸਕੀਏ ਬਹੁਤ ਅੱਛੀ ਗੱਲ ਹੈ ਜੀ ਜਿਹੜਾ ਇਹ ਪੰਚਾਇਤ ਕੰਨੀਓ ਉਪਰਾਲਾ ਕੀਤਾ ਗਿਆ ਨਾਲ ਸਾਡਾ ਇੱਕ ਬੱਚਾ ਇਹਦੇ ਨਾਲ ਬਰਿੰਦਰ ਸਿੰਘ ਉਹਨੇ ਅੱਗੇ ਹੋ ਕੇ ਨਾਲ ਬਹੁਤ ਜ਼ਿਆਦਾ ਸਪੋਰਟ ਕੀਤਾਗਾ ਚੰਗੀ ਗੱਲ ਹੈ ਜੀ ਜਦੋਂ ਆਪਣੇ ਪਿੰਡ ਦੇ ਵਿੱਚ ਕੋਈ ਸੁਧਾਰ ਹੋਵੇ ਉਹ ਆਪਣੇ ਚੰਗੇ ਲੱਗ ਹੀ ਹੁੰਦਾ ਹੁੰਦਾ ਹੈ ਨਾ ਤੇ ਅੱਛੀ ਗੱਲ ਹੈ ਦੇਖਦੇ ਨਾਲ ਕੀ ਪੋਜ਼ਿਟਿਵਿਟੀ ਆਉਗੀ ਇਹਦੇ ਨਾਲ ਪੋਜ਼ਿਟਿਵਿਟੀ ਤਾਂ ਇਹ ਜ਼ਰੂਰ ਆਏਗੀ ਦੇਖੋ ਜਦੋਂ ਆਪਣੇ ਕੋਈ ਚੀਜ਼ ਵਧੀਆ ਚੀਜ਼ ਹੋ ਰਹੀ ਹੈ ਜਿਸ ਨੂੰ ਚਾਰ ਲੋਕ ਕਹਿ ਰਹੇ ਨੇ ਕਿ ਹਾਂ ਤੁਹਾਡੇ ਪਿੰਡ ਦੇ ਵਿੱਚ ਵਧੀਆ ਹੋ ਰਿਹਾ ਹੈ ਅਸੀਂ ਦੇਖ ਰਹੇ ਹਾਂਗੇ ਸਭ ਤੋਂ ਘਾਹ ਵਾਲੀ ਜਨਰੇਸ਼ਨ ਵੀ ਦੇਖੇਗੀ ਜੀ ਇਹ ਚੀਜ਼ ਵੀ ਹਾਲ ਸਾਡੇ ਵੱਡਿਆਂ ਦੇ ਸਣਿਆਂ ਨੇ ਵੀ ਇੰਨਾ ਕੁਝ ਕੀਤਾ ਸੀ ਸਾਡੇ ਲਈ ਵਧੀਆ ਕੀਤਾ ਸੀਗਾ ਜੀ ਸੀਗਾ ਬਹੁਤ ਅੱਛੀ ਗੱਲ ਹੈ ਜੀ ਵਧੀਆ ਗੱਲ ਹੈ ਕਿ ਜੋ ਚੀਜ਼ ਬਣ ਰਹੀ ਹੈ ਚੰਗੇ ਲਈ ਉਹ ਬਣ ਰਹੀ ਹੈ ਸਾਡਾ ਬੀਬੀਆਂ ਭੈਣਾਂ ਸਹਿਯੋਗ ਹੈ ਪੂਰਾ ਹਾਂਜੀ ਪੂਰਾ ਆਲਾ ਲੇਡੀਜ਼ ਦਾ ਪਿੰਡ ਦੀਆਂ ਦਾ ਜੀ ਸਹਿਯੋਗ ਹੈਗਾ ਜਿੱਥੇ ਇਹ ਕਹਿੰਦੇ ਨੇ ਜਾਣ ਨੂੰ ਕੋਈ ਸਫਾਈ ਕਰਨ ਨੂੰ ਗੁਰਦੁਆਰਾ ਸਾਹਿਬ ਤੇ ਜੋ ਧਾਰਮਿਕ ਸਥਾਨ ਨੇ ਜੀ ਸਫਾਈ ਹੁੰਦੀ ਆ ਉੱਥੇ ਸਾਰੀਆਂ ਲੇਡੀਜ਼ ਜਾਣਦੀਆਂ ਨੇ ਜੀ ਇੱਥੇ ਵੀ ਤਾਂ ਇਹ ਤੁਹਾਡਾ ਕੀ ਨਾਲ ਨਾਮ ਹੈ ਔਰ ਜਨਮਤ ਕਿੰਨਾ ਹੈ ਮੇਰਾ ਨਾਮ ਸਿੰਘ ਬਰੇਂਦਰ ਹੈ ਜੀ ਤੇ ਜਿਹੜੀਆਂ ਦੀ ਚੀਜ਼ ਸੀ ਸਵੇਰੇ ਮਾਰਨਿੰਗ ਉੱਠਦੇ ਆ ਤੇ ਬਹੁਤ ਇਹ ਪਿੰਡ ਹੈ ਜਿਹੜਾ ਇਹ ਇਸ ਤਰ੍ਹਾਂ ਫੂਡ ਸਟੋਰ ਬਣਾਉਣ ਲਈ ਜਨਮਤ ਕਿਹਾ ਹੈ ਦੁਆਰੀ ਕਰ ਲਓ ਜੀ ਇਹ ਸੀਗਾ ਜੀ ਇਹ ਡ੍ਰੀਮ 7-8 ਸਾਲ ਤੋਂ ਸੀਗਾ ਕਿਉਂਕਿ ਕਿਤੇ ਵੀ ਆਪਾਂ ਬਾਹਰ ਘੁੰਮਣ ਜਾਂਦੇ ਆ ਕੌਣ ਹੁਣ ਮਿਲਦਾ ਹੈ ਤੇ ਉਹ ਇਹ ਪਿੰਡ 'ਚੇ ਪੈਦਾ ਕਰਨ ਦਾ ਡ੍ਰੀਮ ਸੀਗਾ ਵੀ ਆਪਾਂ ਸਕੂਨ ਪਿੰਡ 'ਚ ਹੀ ਪੈਦਾ ਪਿੰਡ ਨੂੰ ਹੀ ਇੰਨਾ ਖੂਬਸੂਰਤ ਬਣਾ ਦਈਏ ਕਿ ਕੋਈ ਵੀ ਸਾਡੇ ਪਿੰਡ ਆਵੇ ਤਾਂ ਚਾਹੇ ਬਾਗ ਜਾਂ ਕੀ ਬਾਤ ਹੈ ਗੱਲਬਾਤ ਐਂਡ ਕੀਤੀ ਹੋਈ ਆ ਪਿੰਡ ਵਾਲਿਆਂ ਨੇ ਜੋ ਚੀਜ਼ ਕਹਾਣੀ ਸੀਗੀ ਉਹ ਚੀਜ਼ ਸਾਰੇ ਕਹਿ ਵੀ ਰਹੇ ਨੇ ਮੀਡੀਆ ਦੇ ਥਰੂ ਵੈਸੇ ਮੈਂ ਰਾਈਟਰ ਐ ਜੀ ਇਹ ਗਾਣੇ ਵਗੈਰਾ ਲਿਖਦਾ ਥੋੜਾ ਜਿਹਾ ਗਾਓ ਦੋ ਲਫ਼ਜ਼ ਉਹ ਸੀਗਾ ਜੀ ਕਹਿੰਦਾ ਹੁ ਕਦੇ ਮਹਰ ਕੇ ਵੇਖੀ ਜੇੜੀ ਨਹੀਂ ਮੇਰਾ ਪਿੰਡ ਐ ਮੇਰਾ ਪੈਂਡਾ ਸੱਦੋ ਢੇੜੀ ਨਹੀਂ ਜਮਾ ਸ਼ੀਸ਼ੇ ਵਾਂਗ ਚਮਕਾਤਾ ਨਹੀਂ ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨਹੀਂ ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨਹੀਂ ਕਿ ਕਿਤੇ ਚਿੜੀਆਂ ਨਹੀਂ ਆ ਗਰਾ ਬੜੀਆਂ ਫੁੱਲ ਸੂਰ ਤੇ ਕਿੱਥੋਂ ਆਂਦੇ ਨੇ ਚਿੜੀਆਂ ਇਹ ਬਾਈ ਜੀ ਕੀ ਆ ਸਵੇਰੇ ਬੰਦਾ ਮਾਰਨਿੰਗ ਉੱਠਦਾ ਜੀ ਅ ਕੀੜੀਆਂ ਦੀ ਚੀ ਚੀ ਬੰਦੇ ਦੇ ਕੰਨੀ ਪਵੇ ਤਾਂ ਬੰਦੇ ਦਾ ਸਾਰਾ ਦਿਨ ਫਰੈਸ਼ ਨਹੀਂ ਇਹ ਆਸਟ੍ਰੇਲੀਆ ਦੀਆਂ ਕੀੜੀਆਂ ਨੇ ਹਾਂ ਜੀ ਇਹ ਤੇਰੇ ਬਤਨ ਨੂੰ ਦੇ ਦੇ ਇਹ ਪਟਿਆਲੇ ਆਉਂਦੀਆਂ ਨੇ ਜੀ ਆਪਣੀ ਪਟਿਆਲੇ ਤੋਂ ਅ ਬਾਹਰੋਂ ਪੋਰਟ ਕਰਾ ਕੇ ਪਟਿਆਲੇ ਤੋਂ ਲੈ ਕੇ ਤੇਰੇ ਕੋਲ ਕੀ ਰੇਟ ਵਗੈਰਾ ਜਾਂ ਖਾਣਾ ਪੀਣਾ ਕੀ ਹੈ ਇਹ ਫੂਡ ਹੈ ਜਿਹੜਾ ਇਹਨਾਂ ਦਾ ਜੋ ਵੀ ਬਾਜਰਾ ਟਾਈਪ ਕੋਈ ਆਈਟਮ ਹੈ ਜੀ ਉਹ 1 ਮਹੀਨੇ ਦਾ ਫੂਡ ਹੈ ਜਿਹੜਾ ਇਹਦੇ 20 ਤਿੰਦਰੇ ਦੇ ਐਡ ਹੈ ਉਸ ਤੋਂ ਬਾਅਦ ਟੀੜੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੌਸਮ ਚੀਜ਼ ਦੇ ਹਿਸਾਬ ਨਾਲ ਤਾਂ ਇਹਨਾਂ ਦੀ ਜਿਹੜੀ ਮੈਡੀਸਨ ਆ ਉਹ ਵੀ ਵਿੱਚ ਲੱਗੀ ਹੋਈ ਆ ਪਿੰਦਰੇ ਤਾਂ ਅਸੀਂ ਇਹਦੇ ਵਾਸਤੇ ਬੱਚਿਆਂ ਦੀ ਡਿਊਟੀ ਲਾਈ ਆ ਛੋਟਿਆਂ ਦੀ ਕੋਈ ਇਹਨਾਂ ਨੂੰ ਪਾਣੀ ਦਾ ਜਾਂ ਸਭ ਸਮਾਲਦਾ ਤੇ ਉਹ ਬੱਚਿਆਂ ਨੂੰ ਵੀ ਅਸੀਂ ਐਪਰੀਸ਼ੀਏਟ ਕਰਿਆ ਕਰਾਂਗੇ ਮੈਨੇਵਾਲ ਕੋਈ ਵੀ ਪੜ੍ਹਾਈ ਦੀ ਲੋੜਿੰਦੀ ਚੀਜ਼ ਆ ਉਹਨਾਂ ਨੂੰ ਅਸੀਂ ਉਹ ਸਾਰੇ ਮੁੰਡਿਆਂ ਨੌਜਵਾਨਾਂ ਵੱਲੋਂ ਵਰਾਸਤੀ ਚੀਜ਼ਾਂ ਜਿਹੜੀਆਂ ਬੜੀਆਂ ਵਧੀਆ ਤਾਂ ਇਹਨਾਂ ਨਾਲ ਲਾਈ ਨੇ ਉਹਨਾਂ ਕਿ ਕੀ ਸੋਚੇ ਵਰਾਸਤੀ ਚੀਜ਼ਾਂ ਉਹ ਸਾਰੀ ਅਸੀਂ ਕਿਤੋਂ ਇਹ ਨਹੀਂ ਵੀ ਬਾਹਰੋਂ ਮੁੱਲ ਲੈ ਕੇ ਆਏ ਜਾਂ ਕੋਈ ਨਕਲੀ ਲੈ ਕੇ ਆਏ ਆ ਉਹ ਸਾਰੀਆਂ ਪਿੰਡ ਦੀਆਂ ਹੀ ਚੀਜ਼ਾਂ ਨੇ ਪਿੰਡ ਦੀਆਂ ਅੰਟੀਕ ਚੀਜ਼ਾਂ ਨੇ ਉਹਨਾਂ ਨੂੰ ਅਸੀਂ ਰਿਪੇਅਰ ਕਰਾ ਕੇ ਉਹਦੇ ਵਿੱਚ ਜੂਲ ਹੈ ਜੀ ਗੱਡੇ ਦਾ ਜਾਂ ਡਾਹੇ ਨੇ ਜੀ ਜਿਹੜਾ ਮਾਝਾਂ ਦੇ ਭੱਜਣ ਤੋਂ ਪਾਏ ਜਾਂਦੇ ਸੀਗੇ ਜਿੰਦਰ ਹੈ ਜੀ ਹਲੀ ਹੈ ਪੰਜਾਲੀ ਹੈ ਤੇ ਵਧਾਣੀਆਂ ਨੇ ਅੰਟੀਕ ਜਿਵੇਂ ਐਕਸਿਟ ਪਹਿਲਾਂ ਅਸਲੀ ਵਧਾਣੀਆਂ ਉਹ ਚ ਅਸੀਂ ਕੋਈ ਛੇੜਛਾੜ ਨਹੀਂ ਕੀਤੀ ਉਹਨਾਂ ਨੂੰ ਸਿਰਫ ਅਸੀਂ ਪੇਂਟ ਕੀਤਾ ਜਾਂ ਪਾਲਿਸ਼ ਦਾ ਕੰਮ ਕੀਤਾ ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਲੇ ਲੱਗਣੋਂ ਰਹਿੰਦੀਆਂ ਨੇ ਉਹ ਮਿਸਤਰੀ ਰਿਪੇਅਰ ਕੀਤੀ ਹੈ ਮਕਸਦ ਇਹ ਜੀ ਬੱਚਿਆਂ ਨੂੰ ਕਈਆਂ ਨੂੰ ਇਹ ਜੇ ਬੱਚੇ ਨੇ ਆਪਣੀ ਦਾਦੀ ਦਾ ਬੜਦਾਦੀ ਦਾ ਨਾਮ ਵੀ ਨਹੀਂ ਪਤਾ ਤੇ ਉੱਥੇ ਜਾ ਕੇ ਬੜਾ ਦੁੱਖ ਲੱਗਦਾ ਯਾਰ ਵੀ ਜਦੋਂ ਇੱਕ ਨਾਮ ਹੀ ਨਹੀਂ ਪਤਾ ਤੇ ਉਹ ਹੋਰ ਔਜਾਰਾਂ ਦੇ ਜਾਂ ਸੰਦਾਂ ਦੇ ਤਾਂ ਬੜੀ ਦੂਰ ਦੀ ਗੱਲ ਹੈ ਜਦੋਂ ਇੱਕ ਆਪਣੀ ਦਾਦੀ ਦਾ ਨਾਮ ਨਹੀਂ ਪਤਾ ਵੀ ਇਹ ਨੂੰ ਮਕਸਦ ਜੋੜਨ ਦਾ ਵੀ ਜਿਵੇਂ ਅਸੀਂ ਚਰਖੇ ਲਗਾਏ ਨੇ ਅ ਕੰਧਰ ਉੱਤੇ ਤੁਸੀਂ ਟੈਕਸਰ ਕੀਤਾ ਹੋਊਗਾ ਚਰਖੇ ਲਗਾਏ ਨੇ ਉਹ ਸੀ ਪ੍ਰੋਪਰ ਜਿਹੜਾ ਬਜ਼ੁਰਗਾ ਚਾਹੀਦਾ ਉਹ ਅੱਜ ਸਾਡੇ ਵਿੱਚ ਬੈਠੇ ਨੇ ਜਾਂ ਨਹੀਂ ਬੈਠੇ ਤਾਂ ਉਹਨਾਂ ਦਾ ਪ੍ਰੋਪਰ ਜਿਨ੍ਹਾਂ ਦਾ ਚਰਖਾ ਉਹਨਾਂ ਦਾ ਨਾਮ ਲਿਖਿਆ ਗਿਆ ਜਿਵੇਂ ਅੱਗੇ ਕੋਰ ਨਹੀਂ ਲੱਗਦਾ ਸੀ ਕੁਰ ਲੱਗਦਾ ਸੀ ਜਿਵੇਂ ਗੁਰਨਾਮਕੁਰ ਦਾ ਚਰਖਾ ਕਰਨਾਮਕੌਰ ਦਾ ਚਰਖਾ ਨਹੀਂ ਕੁਰ ਦਾ ਚਰਖਾ ਤੇ ਉਹ ਉਵੇਂ ਉਹ ਪੁਰਾਣੀ ਠੇਡ ਕਿਉਂਕਿ ਬੱਚਿਆਂ ਨੂੰ ਪਤਾ ਲੱਗ ਗਿਆ ਸਾਡੀ ਅਸਲੀ ਭਾਸ਼ਾ ਦਾ ਸਾਡੇ ਕਿਹੜਾ ਸੰਦ ਹੈ ਜਿਹੜਾ ਖੇਤੀ ਦਾ ਇਸ ਪਰਪੇ ਦੀ ਜਿਹੜੇ ਅੱਜ ਦੇ ਪਰਿਵਾਰਾਂ ਚੋਂ ਉਹ ਚੀਜ਼ਾਂ ਨੂੰ ਜਹਨ ਤੋਂ ਜਿਹੜੀਆਂ ਨਿਕਲਦੀਆਂ ਜਾਂ ਉਹ ਦੁਬਾਰਾ ਮਤਲਬ ਦੁਬਾਰਾ ਜੀ ਦੁਬਾਰਾ ਬਿਲਕੁਲ ਕਿਉਂਕਿ ਇਹ ਚੀਜ਼ਾਂ ਅੰਬਰਸਰ ਬਣਿਆ ਹੋਇਆ ਸਾਡਾ ਪਿੰਡ ਜਾਂ ਤੁਸੀਂ ਅੰਬਰਸਰ ਹਵੇਲੀ ਬਣੀ ਹੋਈ ਆ ਉਹ ਚੀਜ਼ਾਂ ਪਾ ਪੈਸੇ ਦੇ ਕੇ ਉਹਨਾਂ ਨੂੰ ਇੱਕ ਪੈਸੇ ਜੇਬ ਚੋਂ ਖਰਚ ਕੇ ਦੇਖ ਕੇ ਆਉਣੇ ਤੇ ਉਹ ਕਿਉਂ ਨਾ ਉਹ ਉਲਟਾ ਉਹ ਨਕਲੀ ਹੁੰਦੀਆਂ ਤੇ ਉਲਟਾ ਕਿਉਂ ਨਾ ਵੀ ਅਸੀਂ ਪਿੰਡ ਚੋਂ ਇਕੱਠਾ ਕਰਕੇ ਵੇਚ ਤੁਹਾਡੀ ਕੋਈ ਪਿੰਡ ਚ ਆਵੇ ਹੁਣ ਪਹਿਲਾਂ ਜਿਵੇਂ ਉਹ ਸੱਤੀ ਜਰੂਰ ਕਿਵੇਂ ਜਿਵੇਂ ਕੋਈ ਪਿੰਡ ਦੇ ਵਿੱਚ ਜਿਵੇਂ ਆਪਾਂ ਕਿਤੇ ਉਹ ਸ਼ੂਟ ਕਰਨ ਜਾਂਦੇ ਹਾਂ ਹਾਂਜੀ ਹਾਂਜੀ ਉਹ ਇਹ ਆ ਜੀ ਸਾਡੇ ਪਿੰਡ ਦੇ ਵਿੱਚ ਅਸੀਂ ਪ੍ਰੀ-ਵਾਈਡਿੰਗ ਵਾਲਾ ਕਨਸੈਪਟ ਸੋਚਿਆ ਜੇ ਕੋਈ ਬਾਹਰ ਕਰਦਾ ਹੈ ਨਾ ਪਹਿਲਾਂ ਹਾਂਜੀ ਹਾਂ ਉਹ ਕਿ ਪਿੰਡ ਦੇ ਵਿੱਚ ਕਿਸੇ ਨੇ ਫਿਲਮ ਸ਼ੂਟ ਕਰਨੀ ਹੈ ਜਾਂ ਪ੍ਰੀ-ਵਾਈਡਿੰਗ ਕਰਨੀ ਹੈ ਜਾਂ ਕੋਈ ਵੀ ਗਾਣੇ ਦੀ ਸ਼ੂਟ ਕਰਨੀ ਹੈ ਤਾਂ ਸਾਡੇ ਕੋਲੇ ਪ੍ਰੋਪਰ 8-9 ਸੈੱਟ ਤਿਆਰ ਨੇ ਉਹਦੇ ਵਿੱਚ ਜਿਹੜੇ ਸਾਡੇ 72 ਦੇ ਜਾਂ 75 ਦੇ 82 ਦੇ ਸਨ 82 ਦੇ ਬਣੇ ਹੋਏ ਘਰ ਨੇ ਅਸੀਂ ਉਹਨਾਂ ਨੂੰ ਪ੍ਰੋਪਰ ਓਮੀ ਪੁਰਾਣੀ ਦਿਖ ਦੇ ਕੇ ਪੁਰਾਣਾ ਕਲਰ ਦੇ ਕੇ ਆਲਰਾਉਂਡ ਨਿਜ਼ਾਇਨ ਕੀਤਾ ਹਾਂ ਜੀ ਵੀਰਿਆ ਸੰਦੂਕ ਹੈ ਕਿੱਥੋਂ ਬਲਤ ਸੰਦੂਕ ਹੈ ਜੀ ਸਾਡੇ ਪਿੰਡ ਦਾ ਪਰਿਵਾਰ ਹੈ ਜੀ ਉਹ ਦੁਨੀਆ 'ਚ ਤਾਂ ਨਹੀਂ ਹੈਗੇ ਜਿਨ੍ਹਾਂ ਦਾ ਸੰਦੂਕ ਹੈ ਤੇ ਉਹ ਇਹਨਾਂ ਨੂੰ ਬੇਨਤੀ ਕਰੀ ਸੀ ਉਹਨਾਂ ਦੇ ਨਾਲ ਵਾਲੇ ਪਰਿਵਾਰ ਵਾਲਿਆਂ ਨੂੰ ਤੇ ਉਹਨਾਂ ਨੇ ਆਪਣੇ ਸਾਨੂੰ ਬੈਠਕ ਦਾ ਦਰਵਾਜ਼ਾ ਖੋਲ੍ਹਿਆ ਤੇ ਸੰਦੂਕ ਮਿਲਿਆ तकरीबन 120 21 ਸਾਲ ਪੁਰਾਣਾ ਸੰਦੂਕ ਹੈ ਤੇ ਇਸ 'ਚੋਂ ਸਾਨੂੰ ਸਮਾਨ ਇਹ ਵੀ ਅੰਟੀਕਤਾ ਹੈ ਗਈ ਹੈਗਾ ਤੇ ਇਹ ਜੋ ਸਮਾਨ ਵੀ ਹੈ ਜਿਹੜਾ ਬਿਲਕੁਲ ਅੰਟੀਕ ਮਿਲਿਆ ਸਨ 1968 ਦੀ ਘੜੀ ਹੈ ਉਹਨਾਂ ਨੇ ਜਿਨ੍ਹਾਂ ਦਾ ਸੰਦੂਖ ਉਹਨਾਂ ਨੇ ਖਰੀਦੀ ਉਹਨੇ ਉਹ ਟਰੱਕ ਚਲਾਉਂਦੇ ਸੀਗੇ ਬੰਬੇ ਤੋਂ ਖਰੀਦੀ ਹੋਈ ਕ੍ਰਿਸਟ ਕ੍ਰਿਪਟ ਕੰਪਨੀ ਦੀ ਵਾਚ ਹੈ 280 ਰੁਪਏ ਦੀ ਖਰੀਦੀ ਹੋਈ ਉਸ ਸਨ 68 ਜੇ ਉਸ ਟਾਈਮ ਦੀ ਕੀਮਤ ਤੇ ਅੱਜ ਦੀ ਕੀਮਤ ਨੂੰ ਮਲਾਈਏ ਤਾਂ 40-45000 ਰੁਪਏ ਕੀਮਤ ਦੀ ਬਣਦੀ ਹੈ ਘੜੀ ਦੀ ਹੋਰ ਉਰਦੂ ਦੇ ਵਿੱਚ ਬੜੇ ਖਤ ਜਿਹੜੇ ਲਿਖੇ ਹੋਏ ਆ ਤੇ ਚਿੱਠੀਆਂ ਮਿਲੀਆਂ ਨੇ ਜੀ ਪੁਰਾਣੇ ਮਾਡਲ ਦੀਆਂ ਲਿਖੀਆਂ ਹੋਈਆਂ ਜਿੱਦਾਂ ਦਾ ਪੁਰਾਣਾ ਫੋਨ ਨਹੀਂ ਹੈਗੇ ਸੀ ਜਿੱਦਾਂ ਲਿਖਦੇ ਸੀਗੇ ਇੱਕ ਦੂਜੇ ਨੂੰ ਸੱਦਾ ਪੱਤਰ ਦੇਣ ਲਈ ਤੇ ਹੋਰ ਉਰਦੂ ਦੇ ਵਿੱਚ ਬੜਾ ਕੁਝ ਲਿਖਿਆ ਹੋਇਆ ਮਿਲਿਆ ਬੈਂਕ ਕਾਫੀ ਬੈਂਕ ਅਕਾਊਂਟ ਦੀ ਕਾਫੀ ਮਿਲੀ ਆ ਔਰ ਰੈੱਡ ਕਰਾਸ ਦਾ ਜਿਹੜਾ ਦਾਨ ਕੀਤਾ ਹੋਇਆ ਮਿਲਿਆ 1 ਰੁਪਿਆ ਦਾਨ ਕੀਤਾ ਉਹਨੂੰ ਬਿਲਕੁਲ ਬਿਲਕੁਲ ਹੋ ਬੋ ਜੀ ਬਿਲਕੁਲ ਉਵੇਂ ਹੀ ਪਿਆ ਉਹ ਜਿਹੜਾ ਉਰਦੂ ਦੇ ਵਿੱਚ ਸਮਾਨ ਆਉ ਸਾਡੇ ਪਿੰਡ ਮਸਜਿਦ ਚ ਮੌਲਵੀ ਸਾਹਿਬ ਨੇ ਉਹਨਾਂ ਨੂੰ ਪੜ੍ਹਾਵਾਵਾਂਗੇ ਵੀ ਉਰਦੂ ਦੇ ਵਿੱਚ ਕੀ ਲਿਖਿਆ ਕੋਬੀ ਪੜ੍ਹਨਗੇ ਉਹ ਤੇ ਫਿਰ ਉਹ ਕਿੱਥੋਂ ਉਹਦੇ ਘਰ ਤੋਂ ਹੈਗਾ ਕੋਈ ਹੁਣ ਨਹੀਂ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਤਾਂ ਨਹੀਂ ਹੈਗਾ ਉਹਨਾਂ ਦੇ ਵੈਸੇ ਚਾਚੇ ਤਾਇਆ ਚੋਂ ਹੈਗੇ ਤੇ ਉਹਨਾਂ ਦੀ ਯਾਦ ਚਾਹ ਕਰ ਕੀ ਕਰਦੇ ਪਹਿਲੇ ਸੰਦੂਖ ਨੂੰ ਅਸੀਂ ਇੱਕ ਸਲਾਹ ਕੀਤੀ ਹੈ ਸਾਰੇ ਨਗਰ ਨਾਲ ਇੱਕ ਅਸੀਂ ਪਿੰਡ ਦਾ ਕੋਈ ਸਾਂਝੀ ਜਗ੍ਹਾ ਤੇ 뮤ਜ਼ੀਅਮ ਬਣਾ ਰਹੇ ਹਾਂ ਉਹਦੇ ਵਿੱਚ ਸੰਦੂਖ ਸਾਡੇ ਕੋਲ ਤਿੰਨ ਸੰਦੂਖ ਨੇ ਜੀ ਪੂਰੇ ਪਿੰਡ ਚੋਂ ਨਿਕਲੇ ਉਸ ਚ ਚਰਖੇ ਹੋਗੇ ਜਾਂ ਸਾਡੇ 2-3 ਰੰਗੀ ਪਲੇ ਕਰਦੇ ਸੀਗੇ 1980-82 ਦੇ ਵਿੱਚ ਉਹਨਾਂ ਦੇ ਅੱਗੇ ਸਾਮੀਆਂ ਹੋਈਆਂ ਸੀ ਰੰਗੀਆਂ ਔਰ ਰਿਪੇਅਰ ਲਈ ਪਟਿਆਲੇ ਭੇਜੀਆਂ ਨੇ 나ਗੀ ਵਾਲਿਆਂ ਦੇ ਤੇ ਉਹ ਰੰਗੀਆਂ ਲਗਾਵਾਂਗੇ ਪ੍ਰਾਤਨ ਜਿਹੜੇ ਸਾ ਜਿਹੜੇ ਅੱਜ ਨਹੀਂ ਮਿਲਦੇ ਜਿਹੜੇ ਉਹ ਸਾਜ ਨੇ ਕੋਈ ਹੋਰ ਵੀ ਪ੍ਰਾਤਨ ਜੰਮੇ ਸਾਡੇ ਕੋਲ ਇੱਕ ਸਟੋਪ ਪਿਆ ਜੀ ਉਹ ਸਟੋਪ ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ ਕੈਮਰੇ ਦੇ ਰਾਮਤਾ ਵੀ ਤੁਹਾਡੇ ਪਿੰਡ ਦੇ ਸੀ ਹਾਂਜੀ ਬਾਬਾ ਰਾਮਤਾ ਜੀ ਸਾਡੇ ਪਿੰਡ ਦੇ ਸੀ ਉਹਨਾਂ ਬਾਰੇ ਕੋਈ ਦੱਸ ਦਿਓ ਉਹ ਬੜਾ ਅੱਛੇ ਕਲਾਕਾਰ ਸੀਗੇ ਜੀ ਤੁੰਬੀ ਦੇ ਬੜੀ ਅੱਛੀ ਤੁੰਬੀ ਪਲੇ ਕਰਦੇ ਸੀ ਵੱਡੇ ਵੱਡੇ ਕਲਾਕਾਰਾਂ ਨਾਲ ਉਹਨਾਂ ਨੇ ਤੁੰਬੀ ਪਲੇ ਕੀਤੀ ਹੈ ਤੇ ਮੰਦ ਭਾਗੀ ਵੀ 2 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਉਹ ਆਪਣੀ ਜਿਹੜੀ ਤੁੰਬੀ ਸੀਗੀ ਉਹ 7 ਸੁਰ ਲਗਾਏ ਹੋਏ ਸੀ ਉਹਨਾਂ ਆਪਣੀ ਤੁੰਬੀ ਦੇ ਬਾਜੇ ਜਿਹਨੇ ਸੁਰ ਉਹਨਾਂ ਨੇ ਤੁੰਬੀ ਤੇ ਲਗਾਏ ਹੋਏ ਸੀਗੇ ਬਾਕੀ ਫਰਸਟ ਫਿੰਗਰ ਤੇ ਅ ਗੂਠੇ ਨਾਲ ਉਹ ਦੋ ਆਪਣੇ ਉਂਗਲਾਂ ਨੂੰ ਯੂਜ਼ ਕਰਕੇ ਤੁੰਬੀ ਪਲੇ ਕਰਦੇ ਸੀ ਵੈਸੇ ਚਾਰ ਪੋਟਿਆਂ ਤੇ ਪਲੇ ਹੁੰਦੀ ਆ ਤੇ ਉਹਨਾਂ ਦੀ ਆਪਣੀ ਕਲਾ ਸੀ ਜੀ ਆਪਣੀ ਸਾਦਗੀ ਸੀ ਉਹਨਾਂ ਚ ਤੇ ਬੜਾ ਹਾਂਜੀ ਅਕੀ ਵੀ ਕਈ ਵਾਰੀ ਬਠਿੰਡੇ ਸਾਈਡ ਵੀ ਮੈਂ ਗਿਆ ਜੀ ਬਠਿੰਡੇ ਸਾਈਡ ਵੀ ਅ ਜਦੋਂ ਦਿੱਸਿਆ ਵੀ ਸਾਡਾ ਪਿੰਡ ਸਾਧੇੜੀ ਦਾ ਬਾਬਾ ਰਾਮਤਾ ਜੀ ਵਾਲਾ ਸਾਧੇੜੀ ਇਹ ਪੁੱਛਿਆ ਗਿਆ ਸਾ ਤੋਂ ਇਹ ਬਣਾ ਦੋ ਤੁਹਾਨੂੰ ਫਾ ਦੇ ਜੀ ਕੋਈ ਯਾਦ ਨਹੀਂ ਉਹ ਮੈਨੂੰ ਇੱਕ ਚੀਜ਼ ਉਹਨਾਂ ਦੀ ਜ਼ਰੂਰੀ ਯਾਦ ਹੈ ਮੈਨੂੰ ਪ੍ਰੋਪਰ ਤਾਂ ਯਾਦ ਇੱਕ ਵਾਰ ਗਾਉਂਦੇ ਹੁੰਦੇ ਸੀ ੍ਹੇਮਕੁੰਡ ਦੇ ਵਾਸੀ ਨੂੰ ਮੈਂ ਬੰਧਣਾ ਬਾਰੋ-ਬਾਰ ਕਰਾਂ ਉਹ ਬੜੀ ਅੱਛੀ ਲੱਗਦੀ ਸੀ ਮੈਨੂੰ ਅੱਜ ਵੀ ਮੈਂ YouTube ਤੇ ਕਈ ਵਾਰੀ ਸੁਣਦਾ ਤੇ ਬਾਕੀ ਬੜੇ ਅੱਛੇ ਕਲਾਕਾਰ ਸੀ ਜੀ ਕੀ ਕਹਣਾ ਜਾਵਾਂ ਨੇ ਪੰਜਾਬ ਮੁੱਖ ਮੰਤਰੀ ਆ ਅਸੀਂ ਇਹ ਪਿੰਡ ਦੀ ਐਂਟਰੀ ਤੇ ਇੱਕ ਬੋਰਡ ਲਗਾਇਆ ਜੀ ਵੀ ਜੇ ਇਹ ਪਿੰਡ ਰੰਗਲਾ ਪੰਜਾਬ ਜਾਂ ਸਾਫ ਸਫਾਈ ਦਾ ਅਵਾਰਡ ਦੇ ਹੱਕਦਾਰ ਹੈ ਤਾਂ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਸਾਡੇ ਨਗਰ ਨਾਲ ਆਪ ਸੰਪਰਕ ਕਰਨ ਕਿਉਂਕਿ ਮਾਨ ਸਾਹਿਬ ਕਹਿੰਦੇ ਨੇ ਵੀ ਰੰਗਲਾ ਪੰਜਾਬ ਬਣਾਉਣਾ ਬਣਾਉਣਾ ਠੀਕ ਹੈ ਜੀ ਤੇ ਆ ਵੀ ਅਸੀਂ ਪਹਿਲ ਕੀਤੀ ਹੈ ਉਹ ਚੀਜ਼ ਦੀ ਸਾਰੇ ਨਗਰ ਨੇ ਪਿੰਡ ਨੇ ਰਲ ਕੇ ਅਸੀਂ ਇੱਕ ਸਟਾਰਟ ਕਰਤਾ ਰੰਗਲਾ ਪੰਜਾਬ ਉਥੇ ਸਾਡੇ ਇਥੇ ਵਿਜ਼ਿਟ ਕਰੇ ਕੋਈ ਵੀ ਚਾਹੇ ਸਾਡੇ ਏਰੀਆ ਦਾ ਐਮ.ਐਲ.ਏ ਆ ਜਾਂ ਕੋਈ ਵੀ ਐਮ.ਪੀ. ਹੈ ਜਾਂ ਕੋਈ ਮੁੱਖ ਮੰਤਰੀ ਜੋ ਵੀ ਹੈ ਠੀਕ ਹੈ ਜੀ ਇੱਕ ਵਾਰੀ ਸਾਡੇ ਪਿੰਡ ਵਿਜ਼ਿਟ ਕਰੇ ਉਹ ਆਪਣਾ ਸਾਡੀ ਕਲਾ ਨੂੰ ਦੇਖੇ ਵੀ ਅਸੀਂ ਕੀ ਕੀ ਅਨੋਖਾ ਕੀਤਾ ਆਮ ਪਿੰਨਾਂ ਨਾਲੋਂ ਹਰ ਇੱਕ ਦੇਵ ਦੇਵ ਸਿੰਘ ਦੇਮਨ ਉਹਨਾਂ ਨੂੰ ਚੈਨਲ ਜੀ ਦੇ ਕੋਈ ਅਪੀਲ ਕਰੋਗੇ ਅਪੀਲ ਹੈ ਜੀ ਦੇਖੋ ਕੋਈ ਵੀ ਐਪਰੀਸ਼ੀਏਟ ਕਰਨਾ ਦਾ ਸਾਰਿਆਂ ਦਾ ਫਰਜ਼ ਆ ਜੇ ਕੋਈ ਕਿ ਪਿੰਡ ਨੇ ਚੰਗੀ ਚੀਜ਼ ਕੀਤੀ ਆ ਤਾਂ ਚਾਹੇ ਕੋਈ ਉਹ ਸੰਸਦਾਂ ਕੋਈ ਧਾਰਮਿਕ ਸੰਸਦ ਹੈਗੀ ਆ ਜਾਂ ਕੋਈ ਪ੍ਰਟੀਕਲ ਬੰਦਾ ਕੋਈ ਵੀ ਕਿਸੇ ਵੀ ਪਾਰਟੀ ਨਾਲ ਸਬੰਧ ਰੱਖਦਾ ਐਪਰੀਸ਼ੀਏਟ ਕਰਨ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਆਲਾ ਕੰਮ ਆ ਇਹ ਕਿਉਂਕਿ ਇਹ ਸਾਰਾ ਨਗਰ ਦਾ ਸਾਂਝਾ ਕੰਮ ਹੈ ਤੇ ਅਸੀਂ ਚੀਜ਼ਾਂ ਉਹ ਪਿੰਡ ਚ ਕੀਤੀਆਂ ਨੇ ਜਿਹੜੀਆਂ ਕਿਸੇ ਪਿੰਡ ਚ ਸ਼ਾਇਦ ਨਾ ਮਿਲਣ ਕਿਉਂਕਿ ਪਿੰਡ ਬਹੁਤ ਪੰਜਾਬ ਦੇ ਪਿੰਡ ਨੇ ਸੋਹਣੇ ਬਹੁਤ ਨੇ ਪਰ ਇਹ ਜਿਹਾ ਕਨਸੈਪਟ ਨਹੀਂ ਵੀ ਪੂਰੇ ਪਿੰਡ ਨੂੰ ਇਹ ਪੇਂਟ ਹੋਇਆ ਹੋਵੇ ਔਰ ਪੂਰੇ ਪਿੰਡ ਚ ਗ੍ਰੀਨਰੀ ਹੋਵੇ ਤਕਰੀਬਨ ਸਾਡਾ ਮੋਟਿਵ ਹੈ ਵੀ ਤਕਰੀਬਨ ਸਾਰੇ ਘਰਾਂ ਦੇ ਬਾਹਰ ਗ੍ਰੀਨਰੀ ਹੈ ਜੀ ਲਾਸਟ ਸ਼ਾਟ ਕਿ ਅੱਗੇ ਕੀ ਹੈ ਹੋ ਜਹਲ ਲਾਸਟ ਏਰੀਆ ਵਿੱਚ ਕੋਈ ਆ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਕਰਦੇ ਆ ਤਾਂ ਸਾਨੂੰ ਸਭ ਤੋਂ ਵੱਡੀ ਸਮੱਸਿਆ ਹੈ ਜਿਹੜੀ ਅ ਮਰੇ ਕੋਟਲਾ ਢਿੰਗੀ ਤੋਂ ਰੋਡ ਤੇ ਉੱਤੇ ਸਿੱਟਾ ਸਾਡਾ ਪਿੰਡ ਉਹ 3 ਕਿਲੋਮੀਟਰ ਹਟ ਕੇ ਆ ਉਹ ਸਾਨੂੰ ਸੜਕ ਦੀ ਬਹੁਤ ਵੱਡੀ ਪ੍ਰੋਬਲਮ ਹੈ ਸਾਡੇ ਬੱਚੇ ਜੋ ਸਾਡਾ ਸਕੂਲ ਹੈ ਜਿਹੜਾ ਉਹ 5ਵੀਂ ਤੱਕ ਹੈ 8ਵੀਂ 10ਵੀਂ ਵਾਲੇ ਬੱਚੇ ਢਿੰਗੀ ਪਿੰਡ ਪੜਨ ਜਾਂਦੇ ਆ ਤੇ ਉਸਾਨੂੰ ਸੜਕ ਦੀ ਬਹੁਤ ਸਾਰੀ 7 ਤੇ 8 ਫੁੱਟੀ ਸੜਕ ਹੈ ਉਹ ਸਾਨੂੰ 14 ਫੁੱਟੀ ਸੜਕ ਅਸੀਂ ਉਹਨਾਂ ਤੋਂ ਡਿਮਾਂਡ ਕਰਦੇ ਆ ਕਿਉਂਕਿ ਆਵਾਜਾਈ ਬਹੁਤ ਵਧ ਗਈ ਜਿੱਦਨ ਦਾ ਅਸੀਂ ਪਿੰਡ ਸੋਨਾ ਬਣਾਇਆ ਪੱਤਰਕਾਰ ਭਾਈਚਾਰ ਆ ਰਿਹਾ ਤੁਹਾਡਾ ਤੇ ਬਾਕੀ ਦੂਰੋਂ ਦੂਰੋਂ ਪੰਚਾਇਤਾਂ ਪਿੰਡ ਦੀਆਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਪਿੰਡ ਦੇਖਣ ਆ ਰਹੀਆਂ ਨੇ ਤੇ ਆਵਾਜਾਈ ਹੋਰ ਵਧ ਗਈ ਤੇ ਸਾਨੂੰ ਇੱਕ ਰੋਡ ਦੀ ਵੱਡੀ ਸਮੱਸਿਆ ਵੀ ਜਿਹੜਾ ਸਾਡੀ ਲਿੰਕ ਰੋਡ ਆ ਉਹ ਸਾਨੂੰ ਜਰੂਰ 14 ਫੁੱਟਾਂ ਕੀਤਾ ਜਾਵੇ ਅਪੀਲ ਤਾਂ ਹੈਗੀ ਆ ਜੀ ਜਿਵੇਂ ਬਿਜਲੀ ਬੋਰਡ ਨੂੰ ਪੀਲ ਕਰਦੇ ਆ ਜੀ ਤੁਸੀਂ ਜਿਵੇਂ ਤਾਰਾਂ ਦੇ ਜਾਲ ਦੇਖ ਰਹੇ ਹੋ ਜੀ ਤਾਂ ਵੀ ਇਹ ਉਹ ਠੀਕ ਕਰ ਸਕਦੇ ਨੇ ਜੀ ਹਨਾ ਤਾਂ ਇੱਕ ਤਾਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਇਹ ਜਲਦ ਤੋਂ ਜਲਦ ਸਾਡੇ ਠੀਕ ਕਰੇ ਜਾਣ ਬਾਕੀ ਪ੍ਰਸ਼ਾਸਨ ਤੇ ਸਰਕਾਰ ਤੋਂ ਬਿਨਾਂ ਕੋਈ ਵੀ ਚੀਜ਼ ਹੈ ਜੀ ਉਹ ਅਸੀਂ ਜੋ ਪੰਚਾਇਤ ਜਾਂ ਪਿੰਡ ਦੇ ਲੋਕ ਨਹੀਂ ਕਰ ਸਕਦੇ ਹੈਗੇ ਕੁਝ ਚੀਜ਼ਾਂ ਇਹ ਜਿਹੀਆਂ ਨੇ ਜਿਵੇਂ ਅਸੀਂ ਕਚੌਣੇ ਵੀ ਸਾਡਾ ਸਾਰਾ ਪਿੰਡ ਸੀਵਰੇਜ ਹੋ ਜਾਵੇ ਜੀ ਪਾਈਪ ਲਾਈਨ ਸਾਰੇ ਪਿੰਡ 'ਚ ਹੀ ਪਾਈ ਜਾਵੇ ਤਾਂ ਸਰਕਾਰਾਂ ਤੇ ਪ੍ਰਸ਼ਾਸਨ ਦੀ ਮਜ਼ਦ ਨਾਲ ਹੀ ਸੰਭਵ ਹੈ ਜੀ ਇਹ ਤਾਂ ਇਹ ਕੁਝ ਅਪੀਲਾਂ ਨੇ ਸਾਡੀਆਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ